ਹਾਲ ਮੱਕੀ ਹੈਗੀ ਹੈ, ਗਾਹਾਂ ਲੂਸਣ ਨਹੀਂ ਬੀਜਦੇ ਫਿਰ।
ਮੈਂ ਤਾਂ ਨਾ ਕਦੇ ਲੂਸਣ ਬੀਜਿਆ ਅੱਜ ਤੱਕ, ਨਾ ਕਦੇ ਚਰੀ ਟਾਂਡਾ ਬੀਜਿਆ। ਮੈਂ ਤਾਂ ਹੁਣ ਵੀ ਨਹੀਂ ਬੀਜਿਆ ਕਣਕ ਵਾਲੇ ਵਾਹਣ ਚ।
ਅੱਛਾ, ਹੁਣ ਫਿਰ ਉਹੀ ਚਾਰ ਚੱਲੀ ਜਾਂਦਾ।
ਚਾਰ ਤਾਂ ਚੁਕਾਇਆ ਬਥੇਰਾ।
ਚਾਰ ਤਾਂ ਆਪਾਂ ਮਸਾਂ ਮੁਕਾਇਆ ਇਹਦੇ।
ਔਰ
ਟੋਆ ਮਸਾਂ ਵੇਹਲਾ ਕਰਿਆ।
ਚਾਰ ਤਾਂ ਕੱਲ੍ਹ ਮੁਕਾਇਆ ਹੈ ਨਾ।
ਕੱਲ੍ਹ 10 ਘਰਾਂ ਨੇ ਚੱਕਿਆ ਹੋਊ।
ਸਾਲ ਭਰੇ ਲਾ ਲੈ ਓਏ। ਹੈ ਜੀ ਬੁਗਨੀ, ਸਾਲ ਭਰੇ ਚੱਲ ਗਿਆ।
ਇੱਕ ਜੀ ਰਹਿ ਗਈ ਥੋੜ੍ਹੀ ਜਿਹੀ। ਜਿਹਦੇ ਪਰਸੋਂ ਨੂੰ ਚੱਕਿਆ ਆਪਾਂ ਵੀ ਮਾੜੀ ਜਿਹੀ ਰਹਿ ਗਈ।
ਹਾਂ।
ਤੇ ਪਹਿਲਾਂ ਗਗਨ ਆ ਗਿਆ, ਗਗਨ ਲੈ ਗਿਆ। ਤੇ ਫਿਰ ਸਤਿਗੁਰ ਲੈ ਗਿਆ।
ਹਾਂ।
ਫਿਰ ਇੰਨੇ ਨਿੱਕਾ ਆ ਗਿਆ, ਉਹ ਲੈ ਗਿਆ।
ਹਾਂ।
ਬੁੜੀਆਂ ਕਹਿੰਦੇ ਵੀ ਤੇ ਮੈਂ ਹਲੇ ਪਾਇਆ ਨਹੀਂ।
ਕੀ ਆ?
ਲੰਬਾ ਕਹਿੰਦਾ, ਬਾਕੀ ਟੋਆ ਡੂੰਘਾ ਹੈ। ਕਹਿੰਦਾ ਅਸੀਂ ਇੰਚ ਕੁ ਲਿਆਉਣਾ ਹੈ, ਕਹਿੰਦਾ ਰੇੜਾ 85 ਫੁੱਲ ਭਰ ਜਾਣੀ ਆ। ਮੈਂ
ਆ ਬੁਗਨੀ ਦਿਓ ਕਹਿਣਾ ਮੈਂ।
ਹਾਂ, ਉਹੀ ਕਹਿੰਦੀ ਤੈਨੂੰ।
3 ਫੁੱਟ ਕਿਉਂ ਤੀਗਾ ਵੱਧ ਹੈ? ਇਹਦੇ ਨਾਲ ਤੇਰਾ ਚਾਰ ਕਿਆ ਉੱਚਾ, ਕਿੰਨਾ ਫੁੱਟ ਉੱਚਾ?
7 ਫੁੱਟ।
7? ਹਾਂ।
ਲੰਬਾ ਕਹਿੰਦੀ ਹੈ, ਕਹਿੰਦਾ 3 ਕਹਿੰਦਾ ਇੰਚ ਲਿਆਉਣੇ ਸੀ।
7 ਫੁੱਟ ਉੱਚਾ। ਐ ਲਾਉਣਾ ਉਰੋਂ, ਉਰੋਂ ਲਾਉਣਾ ਉਰੋਂ ਐ। ਅਗਲਾ ਕਹਿੰਦਾ ਖਰਾਬ ਹੋ ਜਾਂਦਾ। ਘਰੇ।
ਹਾਂ। ਇਹ ਮੈਂ ਬੁਗਨੀ, ਜਿੱਦੇ ਮੈਂ ਪਹਿਲੇ ਦਿਨ ਲਿਆਇਆ, 17 ਟੋਕਰੇ ਪੈ ਗਏ ਤੇ।
ਪੈ ਗਏ ਹੋਣੇ।
ਮਗਰ ਬਰਾਂਡਾ ਜਿਹਾ ਕਣੀ ਹੈਗਾ।
ਹਾਂ, ਮਗਰ ਤਾਂ ਮੇਰੇ ਬਹੁਤ ਖੁੱਲ੍ਹਾ ਥਾਂ ਹੈ।
ਪਾਲੀ।
ਤੇ ਟਰਾਲੀਆਂ ਮੋੜ ਲਾ ਪਈ ਪਈ।
ਜਿੱਥੇ ਡੰਗਰ ਨੇ।
ਹਾਂ।
ਹੈ ਪਾਲੀ?
ਮੈਂ ਕਰਾਂ ਖਲ ਜੀ ਲਿਆਉਣੀ ਚੱਕ।
ਪਾਲੀ, ਜਿੱਦੇ ਮੇਰੇ ਪਹਿਲੇ ਦਿਨ ਲਿਆਇਆ, 17 ਟੋਕਰੇ ਪੈ ਗਏ ਤੇ ਪੱਟਿਆ ਸਾਰਾ 1 ਇੰਚ ਸੀਗਾ ਤੁਰਾ। ਉਹ ਵੀ ਇਹ ਕਹਿੰਦਾ ਜੇ ਨਾ ਪਾੜ ਲਾਹੀ ਖਰਾਬ ਹੋ ਜੂ।
ਤੈਨੂੰ ਉਹੀ ਕਹਿਣਾ ਫਿਰ ਮੈਂ।
ਵਜਨ ਬਹੁਤ ਤੀ, 25 ਕਿਲੋ ਕਿ 30 ਕਿਲੋ ਐ ਹੋਇਆ ਕਰੇ, ਮਸਾਂ ਚੁਕਾਇਆ ਕਰੇ ਇਹ।
ਕੱਲ੍ਹ ਗੁਰਧਿਆਨ ਨੇ ਨਰੰਗ ਭੇਜਤਾ ਰੇੜਾ ਲੈ ਕੇ। ਨਰੰਗ ਨੇ ਭਰਿਆ ਟੋਕਰਾ, ਕੱਖਾਂ ਵਾਂਗ ਜਿਵੇਂ ਆਮ ਭਰਦੇ ਹੁੰਦੇ ਆ। ਲੱਕ ਨਾਲ ਹੀ ਨਹੀਂ ਲੱਗਿਆ। ਇੰਨੇ ਮੈਂ ਆ ਗਿਆ, ਮੈਂ ਕੀ ਕਰਾਂ, ਮੈਨੂੰ ਚੁਕਾਓ, ਟੋਕਰਾ ਕੱਢਣ ਲੱਗ ਰਿਹਾ ਟੋਕਰੇ, ਮੈਂ ਕੱਢਦਾ ਕਿਉਂ ਐ? ਫਿਰ ਚੁਕਾ ਚੁਕਾ ਉਹਨੂੰ ਭਰ ਭਰ ਚੁਕਾਏ ਮੈਂ।
ਵਜਨ ਬਹੁਤ ਹੀ।
ਫੁੱਲ ਰੇੜਾ ਉਹਨਾਂ ਨੇ ਫੁੱਲ ਕਰਾਤਾ।
ਹਾਂ। ਇੱਕ ਹੋਰ ਤਜਰਬਾ ਕਰਿਆ ਨੇ, ਕਹਿੰਦਾ ਜਿੱਦਾਂ ਤੂੰ ਟੋਕਰਾ ਥੱਲੇ ਧਰ ਲੈ, ਉੱਤੋਂ ਸਿੱਧਾ ਡੇਗਦੇ, ਉਹ ਚ ਵਜਨ ਵੱਧ ਹੋਊ, ਜਦੋਂ ਥੱਲੇ ਢੇਰੀ ਹੋ ਗਿਆ ਬਾਅਦ ਚੋਂ ਭਰੇ, ਉਹ ਚ ਘੱਟ ਹੋਊ, ਪਤਾ ਨਹੀਂ ਫੁੱਲ ਜਾਂਦਾ ਹੈ।
ਉਹ ਚ ਘੱਟ, ਉਹ ਚ ਘੱਟ ਹੋਊ, ਉਹ ਚ ਵਜਨ ਘਟਦਾ, ਪਤਾ ਨਹੀਂ ਕੀ ਚੱਕਰ ਹੈ। ਮੈਂ ਤਾਂ ਥੱਲੋਂ ਤਾਂ ਲਾਸਟ ਵੇਲੇ ਸੁੰਬਰ ਸੰਬਰਾ ਹੀ ਭਰਦਾ, ਨਹੀਂ ਤਾਂ ਮੈਂ ਥੱਲੇ ਧਰ ਲੈਂਦਾ, ਉੱਤੋਂ ਲਾਹੀ ਜਾਂਦਾ, ਭਰੀ ਜਾਂਦਾ ਟੋਕਰਾ ਚੱਕ ਕੇ। ਲਾਸਟ ਟੋਕਰਾ ਸੁੰਬਰ ਕੇ।
ਕਹਿੰਦਾ ਮੈਂ ਤੂੜੀ ਨਹੀਂ ਪਾਈ ਕਦੇ ਪਸ਼ੂਆਂ ਨੂੰ।
ਜਮਾਂ ਵੀ।
ਨਿਰਾ ਪਾਉਣਾ ਜਮੀ।
ਇਹ ਤਾਂ ਕਹਿੰਦਾ 5 ਕਿਲੋ ਵੀ ਨਹੀਂ ਤੂੜੀ ਪਾਈ। ਜਿਹਦੇ ਤੂੜੀ ਕਰੀ ਜਮੀ ਨਹੀਂ ਪਾਈ।
ਜਿਹਦੇ ਤੂੜੀ ਕਰੀ ਆ, ਹੁਣ ਧੂਈ ਲਾਉਣ ਵਾਸਤੇ ਕੱਢਣ ਲੱਗਾ ਇੰਨੀ ਕੁ ਤੂੜੀ।
ਹਾਂ।
ਮੈਸਾਂ ਦਾ ਕੀ ਪਾਉਣੀ ਸੀ? ਜਿਹਦੇ ਤੂੜੀ ਪਾਈ ਐ, ਫੱਟੇ ਲੱਗੇ ਹੀ ਬੰਦ ਕਰਿਆ ਪਿਆ।
ਹੁਣ ਕਿੰਨੀਆਂ ਮੈਸਾਂ ਨੇ?
ਹੁਣ ਤਿੰਨ ਮੈਸਾਂ ਨੇ, ਦੋ ਕੱਟੀਆਂ 1.5 1.5 ਸਾਲ ਦੀਆਂ, ਇੱਕ ਕੱਟੂ ਆ, ਛੇ ਡੰਗਰ ਨੇ, ਛੇ ਡੰਗਰ ਨੇ।
ਹੁਣ ਲਿਆਉਣ ਲੱਗੇ ਆ ਬਸ।
ਹਾਂ, ਹੁਣ ਕਰ ਲਾਂਗੇ।
ਗੁਰਧਿਆਨ ਤੋਂ ਲੈ ਲਈ ਇੱਕ ਕੱਟੀ ਹੈ ਨਾ।
ਕਿੰਨੇ ਲੈ ਲਈ?
14,000 ਦੇ ਤਾ 15।
ਕਿੱਡੀ ਕੁ ਹੈ?
ਨਾ, ਮੈਂ ਇਸ ਦਾ ਕੁਛ ਮੰਗਿਆ ਨਹੀਂ।
ਆ ਮੈਨੂੰ ਲੱਖੀ ਡੈਡੀ। ਦੇਖਣ ਤਾਂ ਗਿਆ ਨਹੀਂ।
ਡੈਡੀ।
ਉਹ ਰੱਖ ਲੈ।
ਕੱਟੀ ਵਧੀਆ ਹੈ।
ਮੀਣੀ ਮੀਣੀ ਹੈ।
ਬਾਕੀ ਡੰਗਰ ਰਵੇ।
ਉਹ ਆ ਗਿਆ ਜੀ ਜਵੰਦੇ ਵਾਲਾ ਮੇਰੇ ਲਵੇ।
ਉਹਨੇ ਕੱਲ੍ਹ ਵੀਡੀਓ ਪਾਈ ਇਹਨੂੰ, ਉਗਰਾਹਾਂ ਵਾਲੇ ਨੂੰ, ਹਨਾ?
ਕਹਿੰਦਾ ਕੱਟੀ ਕਿੱਥੋਂ ਲਿਆਂਦੀ ਹੈ? ਮੈਂ ਆਪਣੇ ਜਾਤੀ ਦੀ ਲਿਆਂਦੀ। ਕਹਿੰਦਾ ਵੇਚਣੀ ਹੈ? ਮੈਂ ਕਿਹਾ ਨਾ ਵੇਚ ਦੇ। ਕਹਿੰਦਾ ਕੱਟੀ ਤਾਂ ਇੰਨੇ ਪੈਸਿਆਂ ਦੀ ਹੈ। ਮੈਂ ਕਿਹਾ ਕੋਈ ਨਾ, ਮੈਂ ਦੇਤੀ ਚਲ ਅਗਲੇ ਨੂੰ।
ਉਹਦੇ ਲਈ ਵਿਹਾਰੀਆਂ ਨੇ ਬਹੁਤ, ਨੀਲੀ ਰਾਵੀ ਨੇ ਬਹੁਤ ਪੈਸੇ ਮੰਗ ਰਹੇ।
ਛੇ ਨੇ, ਹਾਂ, ਛੇ ਨੇ।
ਸੱਤ ਨੇ, ਇੱਕ ਹੋਰ ਹੈ ਗ੍ਰੇਡਡ ਜਿਹੀ ਕੱਟੀ।
ਹੈਂ?
ਕੱਦ ਕਾਠ ਦੀ ਵਧੀਆ।
ਕਿਹਦੇ ਲਈ?
ਪ੍ਰਗਟ ਲੈ ਉਹਦੇ ਲਈ, ਤੈਨੂੰ ਦੱਸੂ ਜਿਹਦੇ ਲਈ।
ਜਿਹਦੇ ਬਾਲ ਜਿਹੇ ਲਹਿ ਗਏ ਪ੍ਰਗਟ ਦੇ।
ਹਾਂ, ਬਾਲ ਲਹਿ ਗਏ।
ਸੰਗ ਤੇ ਰਾਹ ਤੇ।
ਹਾਂ।
ਉਹ ਤਾਂ ਪੈਸੇ ਹੀ ਬਹੁਤ ਮੰਗਦਾ ਹੁੰਦਾ।
18 ਮੰਗਦਾ। 11-12 ਲੱਗਿਆ। ਜੀ ਹੁਣ ਮੈਂ ਕਿਹਾ ਮੈਂ ਇੱਕ ਦੋ ਦੋ ਲੈ ਲੈ ਮੈਂ।
ਮੈਂ ਲੱਖੀ ਵਢਾ।
ਆਹੀ ਵੱਢ
ਕੀ ਪਤਾ ਉਹ ਕਦੋਂ ਆਊਗਾ।
ਰੋਟੀ ਖਾ ਕੇ ਵੱਢਾਂਗੇ ਡੈਡੀ, ਰੋਟੀ ਆਉਂਦੀ ਆ, ਰੋਟੀ ਖਾ ਕੇ ਫਿਰ ਵੱਢ।
ਦਾਤੀਆਂ ਪਈਆਂ ਹੋਣੀਆਂ ਉਹਦੇ, ਕੀ ਕਰੂ ਕੰਮ।
ਚੱਲ ਹੁਣ ਤਾਂ ਸੱਪ ਰੱਖੀ ਆ।
ਹੁਣ ਦਿਖਾ ਨਹੀਂ, 14 ਦਿਖਾ ਹੈ।
14?
14 ਤੋਂ ਬਾਅਦ 20 ਤੱਕ।
14 ਦਾ ਪੂਰਾ ਹੈ।
14 ਤੋਂ ਲੈ ਕੇ 20 ਤੱਕ ਹੈ।
ਬਹੁਤ ਜ਼ਿਆਦਾ ਮੀਂਹ ਹੈ।
ਉਦੋਂ ਪਹਿਲਾਂ ਜਮੀ ਦਿਖਾ ਹੈ।
ਕੀ ਪਤਾ ਕਿੱਧਰ ਪਈ ਯਾਰ।
ਹਾਂ, ਪੈਣ ਦਾ ਤਾਂ ਕੀ ਪਤਾ ਹੁਣ, ਫੇਰ ਵੀ ਚੱਲ।
ਅੱਜ 12 ਹੋ ਗਈ।
12।
ਹੈਂ?
ਤੈਂ ਪਤਾ ਵੀ ਨਹੀਂ ਪੈਣ ਯਾਰ।
ਕਿੱਥੇ ਪਾਉਣਾ, ਮੈਂ ਤਾਂ ਆਪ ਇਹਨਾਂ ਤੋਂ ਬਾਅਦ ਮੈਂ ਪਾਉਣਾ।
ਵਾਰੀ ਤੇਰੀ ਸਭ ਤੋਂ ਬਾਅਦ ਤੀ।
ਜੇ ਲਾਉਣਗੇ ਵਾਰੀ। ਇੱਕ ਖੁੱਡ ਵਾਲੀ ਦਾ ਨੀਵੀਂ ਵੀ ਬਹੁਤ ਪਾਉਂਦੀ ਹੈ, ਬਹੁਤ। ਵਾਹਣ ਐ ਸਾਫ਼ ਦਿਖੀ ਜਾਂਦਾ ਐਨ। ਕੁਛ ਤਾਂ ਪਤਾ ਕੀ ਹੋਈ ਜਾਂਦਾ ਹੈ, ਟਰਾਲੀ ਦੇ ਟਾਇਰ ਦੱਬੀ ਜਾਂਦੇ ਉਹਨੂੰ, ਮਕੜੇ ਮੁਕੜੇ ਨੂੰ ਆਪਣੇ ਸਾਰੇ ਨੂੰ ਐਨ। ਵਾਹਣ ਵੇਲੇ ਉਹਦੀ ਵਾਹਿਆ ਜਾਂਦਾ ਹੈ।
ਮਸਲੀ ਜਾਂਦਾ।
ਮਸਲਾ ਜਾਂਦਾ। ਵਾਹਣ ਵੇਲੇ ਉਹ ਦੱਬਿਆ ਪਿਆ ਹੁੰਦਾ ਹੈ, ਤਵੀਆਂ ਮਾਰ ਐ ਕਰ ਦਿੰਦੇ ਉਹਨੂੰ।
ਟੋਕੇ ਹੀ
ਟੋਕਾ ਹੋ ਜਾਂਦਾ ਉਹਦਾ।
ਜਾਨ ਜੀ ਮਾਰ ਜਾਂਦੀ ਇਹਦੀ ਯਾਰ।
ਪਰ ਉਹ 'ਚ ਸਾਡੇ ਦੂਜੇ ਵਾਹਣ ਜੇ ਚ ਬਹੁਤ ਹੀ ਉਹ ਜੁਗਾੜ।
ਪੈੜਾਂ ਚ ਜੀਰੀ ਵੀ ਮਸਾਂ ਚੱਲਦੀ ਹੈ। ਕਿਉਂਕਿ ਥੱਲੋਂ ਪੀਲਕਾ ਨਿਕਲ ਆਉਂਦਾ ਮਾੜਾ ਮਾੜਾ।
ਇਹ ਸਾਡੇ ਖੇਤਾਂ ਨਹੀਂ ਨਿਕਲਦਾ। ਇਹ ਪਾਣੀ ਦੀ ਕਿੰਨੀ ਡੂੰਘੀ ਪੱਟ ਨੂੰ ਪੀਲੀ ਨਿਕਲੂ। ਆਹ ਖੰਭਾ ਗੱਡਿਆ ਮੈਂ, ਇੰਨਾ ਪੱਟਦਾ ਸੀ ਮੇਰੇ ਜਨਾ ਤੋਂ। ਕਾਲੀ ਹੈ ਉੱਤਰ ਤੱਕ।
ਸਾਡੇ ਤਾਂ ਪੀਲੀ ਜਿਹੀ ਨਿਕਲਦੀ ਹੈ।
ਨਾ, ਇਹਦਾ ਕਾਲੀ ਹੈ।
ਬਸ ਵਾਹਣਾਂ ਦਾ ਫਰਕ ਹੁੰਦਾ ਹੈ।
ਆਹ ਸਾਡਾ ਟੋਆ ਪੱਟਦੇ ਅਸੀਂ ਬੋਰ ਵਾਲਾ ਪੱਟਿਆ ਇੱਕ ਦੋ ਵਾਰੀ।
ਹਾਂ, ਇਹ 'ਚ ਨਾ ਕਾਲੀ ਆਉਂਦੀ ਹੈ।
ਕਾਲੀ ਨਿਕਲੂ ਤੱਕ।
ਸਾਡੇ ਤਾਂ ਰੋੜ ਵੀ ਆਏ ਨੇ 5 ਕੁ ਫੁੱਟ ਤੋਂ ਬਾਅਦ।
ਰੋੜ ਨਹੀਂ ਹੈਗੇ ਸਾਡੇ ਕੋਲ।
ਆਪਣੇ ਉਹਦੇ ਚ ਤਾਂ ਨਹੀਂ ਆਇਆ ਜਿਹੜੀ ਖੰਭਾ ਜਿਹਾ ਦੱਬਿਆ ਸੀ ਆਪਣੇ?
ਜਮੀ ਵੀ ਨਹੀਂ ਆਇਆ।
5 ਕੁ ਫੁੱਟ ਤੋਂ ਬਾਅਦ ਸਾਡੇ ਰੋੜ ਆਏ ਨੇ।
ਸਾਡੇ ਰੋੜ ਨਹੀਂ।
ਉੱਥੇ ਜੀਤ ਵਾਲੇ ਚ ਆ ਗਈ ਤੇ ਹਨਾ, ਖੱਡਾ ਜਿਹਾ ਲਾਇਆ ਸੀ ਤੂੰ।
ਆਉਂਦੇ ਨੇ। ਅਸੀਂ ਕਈ ਵਾਰ ਟੋਆ ਟੂਆ ਪੱਟਿਆ, ਥੋੜੇ ਜਿਹੇ ਆ ਕੇ ਫੇਰ ਥੱਲੇ ਫੇਰ ਪੀਲੀ।
ਸਾਡੇ ਤਾਂ ਪਹਿਲਾਂ ਤਾਂ ਕਰੜੀ ਮਿੱਟੀ ਆਊਗੀ, ਫਿਰ ਬਰੇਤੀ ਆਊਗੀ 10 ਫੁੱਟ ਤੋਂ ਬਾਅਦ। 10 ਫੁੱਟ ਤੱਕ ਇਹੀ ਮਿੱਟੀ ਆਊਗੀ।
ਆ ਗਈ।
ਉਦੋਂ ਬਾਅਦ ਚੱਲ ਪੈਂਦੀ ਹੈ ਬਰੇਤੀ ਹੈ, ਬਰੇਤੀ, ਮੋਟੀ ਬਰੇਤੀ।
ਫੋਨ ਕਰਕੇ ਪੁੱਛ ਲਓ ਵੀ ਕਿੱਥੇ ਬਾਕੀ।
ਪੁੱਛ ਲਿਆ। ਜੀਵਨ ਨੂੰ ਫੋਨ ਲਾਈਂ ਭਾਲੀ, ਕੀ ਕਿੱਧਰ ਵਾ ਗਿਆ ਉਹ?
ਉਹ ਤਾਂ ਖੇਤ ਗਏ ਨੇ।
ਅੱਛਾ।
ਪਾਣੀ ਰੱਖਣੀ।
ਫੋਨ ਦੇਖੀ ਨਹੀਂ, ਮੈਂ ਤਾਂ ਬਾਹਰ ਨੂੰ ਆਈਂ ਹੋ ਲਿਆ। ਉਹ ਬਾਹਰ ਚ ਲੱਖੀ ਟੀਆਂ ਮਾਰਨ ਲੱਗ ਰਿਹਾ, ਮੈਂ ਇਹ ਕਿਹੜਾ ਆ ਗਿਆ?
ਫੋਨ ਤਾਂ ਲੱਖੀ ਨੂੰ ਵੀ ਆਇਆ ਸੀ।
ਮੈਨੂੰ ਪਤਾ ਹੀ ਨਹੀਂ ਲੱਗਿਆ।
4 ਵਜੇ।
ਮੇਰੇ ਤਾਂ 4 ਵਜੇ ਆਏ ਤੇ।
ਆਹੋ।
ਗੌਰ ਘੱਟੇ ਕਰਦੇ ਵੀ ਫੋਨ ਦੀ।
ਐਂ ਕਿਹੜਾ ਫਿਰ ਪਤਾ ਦੀ।
ਇਹ ਕਿਹੜਾ ਚੱਕਦਾ ਉਹਦੀ ਫੋਨ?
ਫੌਜਾਂ ਵਧੀਆ ਨੇ।
ਕੱਲ ਮੈਂ ਦੋ ਕਰੇ, ਕਹਿੰਦਾ ਮੈਂ ਸੁੱਤਾ ਪਿਆ ਤੀ।
ਇੱਕ ਤਾਂ ਉਹ ਬੋਲਣ ਲੱਗ ਜਾਂਦਾ।
160 ਕੁਇੰਟਲ ਚਾਰ ਹੋਊਗਾ।
ਇੱਕ ਤਾਂ ਉਹ ਬੋਲਣ ਲੱਗ
40 ਤਾਂ ਪੈਂਦੀ ਹੋਊ।
ਚੱਲੇਗੀ ਫੌਜਾਂ ਵਧੀਆ।
ਉਹ ਨਹੀਂ, ਕੰਪਿਊਟਰ ਜਿਹਾ ਬੋਲਣ ਲੱਗ ਜਾਂਦਾ।
ਉਹ ਜੇ ਨਾ ਚੱਕੇ ਫੋਨ ਫੇਰ ਬੋਲਦਾ ਹੈ ਵੀ ਵੌਇਸ ਮੇਲ ਭੇਜੋ।
140 ਤਾਂ ਹੋਊਗਾ ਨਾ ਓਏ।
ਉੱਥੇ ਬਈ।
ਬੋਲੇ ਤੋਂ ਵੀ ਪੈਂਦਾ, ਕਈ ਵਾਰੀ ਚੱਕ ਲੈਂਦਾ।
ਇੱਧਰ ਆ ਜਾ, ਵਿੱਚ ਨਾ ਆਈਂ।
ਉਹ ਹੋ ਜਾਂਦਾ, ਉਹ ਪਤਾ ਉੱਪਰ ਆ ਜਾਂਦਾ ਤੇ
ਕਈ ਵਾਰ ਹੋ ਜਾਂਦਾ।
ਆਈਫੋਨ ਦੇ ਹਨਾ।
ਫੋਨ ਦੇ ਉੱਪਰ ਆ ਜਾਂਦਾ।
ਕਹਿੰਦਾ ਉਹ ਮੁੱਛਾਂ ਹੀ ਆ।
ਹਾਂ, ਕਲਿੱਕ ਕਰ।
ਸਟਾਰਟ।
ਕਿਸੇ ਦੇ ਵੀ ਨਹੀਂ ਆਉਣ ਤੋਂ ਪਹਿਲਾਂ ਤਾਂ ਉਰੇ ਆਉਣਾ ਪਊਗਾ, ਇਹ ਦੁਬਾਰਾ ਸਾਜ ਲਈ ਸੂਜ ਲਈ ਸੰਗਤੀ ਵਾਲੇ। ਹਾਂ, ਹੋ ਗਏ ਇਹਨੂੰ ਲੱਗਦਾ ਤਾਂ ਕੀ ਹੁਣ ਨੂੰ ਤਾਂ ਐਂ ਮੋਟਰ ਤੱਕ ਤਾਂ ਇਹ ਮੇੜ ਦਿੰਦੀ।
ਹਾਂ।
ਹਰ
ਇਕੱਠੇ ਚਾਰ ਖੁੱਡ ਕਿੰਨਾ ਫੁੱਟ ਦਾ ਪਟੜਾ ਹੁੰਦਾ ਲਾ।
ਹਾਂ ਤਾਂ ਇਹ ਚੱਲ ਰਹੀ ਆ ਉਹ। ਬਾਬੀ ਕੇ ਚੱਲ ਰਹੀ ਹੈ।
ਕਿੱਲੇ 'ਚ ਕਿੰਨੇ ਗੇੜੇ ਹੋਏ? ਇਹ ਪੰਪ ਰਾਉਂਡ ਅਪ ਵਾਲਾ ਹੈ। ਹੁਣ ਤਾਂ ਮੂਹਰੇ ਦੇ ਕੌਲਾ ਚੜਨਾ ਪਊ ਬੱਟਾਂ ਦੇ ਮਾਰਨ ਵਾਸਤੇ ਮੂਹਰੇ ਉਹ ਐ ਪਾਥੀ ਜੀ, ਪਾਥੀ ਉਹ ਪਾਥੀ ਵਾਲੀ ਰੱਖੇ। ਕੱਟ ਵਾਲੀ ਦੂਜੀ ਆ, ਕੱਟ ਵਾਲੀ ਨੂੰ ਮੈਂ
ਨਾ, ਕੱਟ ਵਾਲੀ ਨਾਲ ਮੈਂ ਬਹੁਤ ਵਾਰ ਕਰੀਏ।
ਰਾਉਂਡ ਅਪ ਵਾਲੀ ਬਿਨਾਂ ਜੀਰੀ ਤੋਂ ਹੁਣ ਉਪੜਿਆ ਉੱਪਰ ਤੇ ਮਾਰਦਾ ਹੋਇਆ ਉੱਥੇ।
ਨਾਲ ਜੀਰੀ ਵੀ ਹੁੰਦੀ ਐ ਟੇਢੀ ਕਰਕੇ ਵਾਧੂ ਵਾਰ ਮਾਰੀ ਐ।
ਕਿਉਂ ਐ ਖੜਾ ਹੁੰਦਾ ਹਲੀ?
ਉਹਨਾਂ ਨੀਵਾਂ ਕਰ ਲਿਆ ਐ ਉੱਪਰ ਨੂੰ ਪੜਿਆ ਪੜੂ ਤੇ।
ਇਹ ਪਰ ਇਹ ਵੀ ਜੇ ਤੇਜ਼ ਪਾਇਆ ਚੌੜਾ ਜਿਹਾ ਕਰ ਲੈ ਫਿਰ ਤਾਂ ਕਰਦੀ ਜੀਰੀ ਦਾ ਕੰਮ, ਨਹੀਂ ਤਾਂ ਵਾਲੀ ਜੀਰੀ ਕਨੀ ਹੋ ਲੈ ਐਂ ਜਾਂਦੀ ਆ। ਆ ਮੈਂ ਉਹਦੇ ਬਾਕੀ ਲਵੇ ਮਰ ਕੇ ਹਨੇਰਾ ਹੋ ਗਿਆ, ਮੁੜਿਆ ਆਉਂਦਾ ਉਹਦਾ।
ਉਹ ਤਾਂ ਆਪੇ ਮੁੜਿਆ ਆਉਂਦਾ ਇੰਨਾ ਕੁ ਤਾਂ।
ਕਿਹੜਾ?
ਜਿਹੜਾ ਆਪਾਂ ਜੜ ਤੇ ਖੱਬਲ ਹੁੰਦਾ।
ਜਦੋਂ ਆਪਾਂ ਲਾਲਚ ਕਰੀਏ।
ਜਦੋਂ ਆਪਾਂ ਲਾਲਚ ਕਰਦੇ ਵੀ ਜਮੀ ਥੱਲੇ ਮਾਰ ਹਾਂ, ਫੇਰ ਚੱਕਦੀ ਦਾ।
ਕੁੰਬਲੀ ਤੇ। ਫੇਰ ਆ ਰੇ ਇਹਦੇ ਮੰਨ
ਇਹ ਸਿਰੇ ਤੇ ਰੱਖੇ ਬੱਟ ਦੇ ਉੱਤੇ ਉੱਠ ਆਪੇ ਆਏ ਨੇ ਫੇਰ।
ਹਾਂ, ਇਹ ਤਾਂ ਮੈਂ ਪਾਤੇ ਹੁੱਕੇ ਨੇ ਮੂਰਲੇ ਦਾ।
ਜਦੋਂ ਜੜ ਤਾਂ ਤਾਹੀਂ ਹੁੰਦੀ ਆ ਹਰੇਕ ਦੀ, ਥੱਲੇ ਤਾਂ ਉਹ ਪੁਲਮਣਾ ਹੀ ਹੁੰਦੀਆਂ ਨੇ ਜਦੋਂ
ਉਹ ਤਾਂ ਨਾਲ ਸੁੱਕਦੀਆਂ ਨੇ।
ਬੈਕ ਮੋੜ ਦਿੰਦੀ ਆ।
ਔਰ ਰਾਉਂਡ ਅਪ ਓਰੀਜਨਲ ਤੇ ਲਿਖਿਆ ਸੀ।
ਮੈਂ ਰਾਉਂਡ ਅਪ ਜਮੀ ਬਾਏ ਨੇਮ ਉਹੀ।
ਹਰਾ ਇਹ ਲੀਟਰ ਵਾਲੇ ਹਨਾ, ਲਾਲ ਢੱਕਣਾ।
ਜਮੀ ਉਹ ਨੌ ਵੀ ਉਹੀ ਜਮੀ ਮੈਂ ਪਰ ਲਿਆ 2 ਲੀਟਰ ਪਰ ਇੱਕ ਬਚ ਗਿਆ ਸੀ ਐਨ ਬੱਟਾ ਦੀ। ਹੁਣ 6 ਮਹੀਨੇ ਲੋੜ ਨਹੀਂ।
ਤੁਰਤ ਵਾਲੀ ਨਾਲ ਤਾਂ ਉਹੀ ਚੱਲ
ਗੁਰਧਿਆਨ ਨੇ ਮੇਰੇ ਬਰੋਬਰ ਤੁਰਤ ਵਾਲੀ ਕਰੀ ਤੀ।
ਉਰਾਂ ਆ ਜਾ।
ਉਹ ਦੁਬਾਰੇ ਫੁੱਟਣ ਲੱਗ ਗਿਆ ਮਹੀਨੇ।
ਉਰੇ ਆ ਜਾ।
ਇੱਥੇ ਚੱਲਣਾ ਚਾਹੀਦਾ।
ਜਿਹੜਾ ਮੈਂ ਲਿਆਉਂ।
ਮਹਾਂ ਐ ਬਸ ਤੁਹਾਡੇ ਉਲਟ ਪੁਲਟ ਲਾ ਦੇਣਾ, ਅਗਲੇ ਨੂੰ ਐਂ ਹੁੰਦਾ ਬਈ ਕਾਹਲ ਦਾ ਕੰਮ ਤੂੰ ਲਹਾਇਆ ਭੱਜ ਕੇ। ਉਹ ਕਾਹਨੂੰ ਮੈਂ ਕਲੱਚ ਦੱਬੀ ਜਾਵਾਂ ਸਾਈਡ ਤੇ ਬੈਠਾ, ਉਹ ਥੱਲੋਂ ਪੈਰ ਨਾਲ ਥਾਂ ਚੱਕੀ ਜਾਵੇ, ਦੁਬਾਰੇ ਕਲੱਚ ਤੇ ਮੈਂ ਡਰ ਗਿਆ।
ਆ ਕਰਦਾ ਫਿਰ ਇਹ ਪਾ ਕੇ ਆਉਣਾ ਸੀ ਤਾਂ।
ਉਹ ਬਸ ਉਹ ਇੰਨੀਆਂ ਫੋਟੋਆਂ ਜਿਹੀਆਂ ਬਣਾਈਆਂ ਹੁੰਦੀਆਂ ਹੈਂ। ਔਖਾ ਲੱਗਦਾ ਕਰਦੇ
ਹੈਂ।
ਕੱਲ ਲਾਲ ਹੋ ਰਿਹਾ ਸਾਰਾ। ਕੱਲ ਫਲੈਕਸ ਹੀ ਲਾਉਣ ਆ ਗਏ।
ਇਹਨਾਂ ਦੇ ਕਿਹੜੇ ਆਂਦੇ ਤੇਰੇ ਪਾਪੇ ਦੇ, ਕਿਹੜੇ ਪਾਪੇ ਦੇ?
ਕੱਲ੍ਹ ਤਾਂ ਉਹ ਵੀ ਨਹੀਂ ਖੇਤ ਭੇਜਿਆ ਉਹਨੇ।
ਡੈਡ।
ਉਹ ਵੀ ਉਹ ਸ਼ੀਸ਼ੇ ਜੀ ਬਣਾ ਦੇ ਕੇ ਰੱਖ ਮੈਂ ਮੈਨੂੰ ਲੈ ਗਿਆ ਚਾਰ ਕੁ ਦਿਨ ਭਾਈ, ਕਹਿੰਦਾ ਵੀ ਕਹਿੰਦਾ ਜ਼ੋਰ ਲੱਗਦਾ ਵੀ ਨਾਲ ਲਵਾ।
ਉੱਚੀ ਬੋਲੋ।
ਉਹ ਐ ਮੈਂ ਦੇਖ ਕੇ ਤੇ ਲਵੇ ਲਾਇਆ ਫਿਰ ਉਹ ਚੈਨ ਜਮੀ ਇਹੀ ਸੋਚ। ਹਾਂ, ਗੇੜੀ ਜੀ ਤੇ ਮੈਂ ਢਿੱਲਾ ਸੱਟ ਕੇ ਦੇਖ ਲਿਆ ਕਰਾਂ ਵੀ ਜ਼ੋਰ ਮੈਂ ਘੱਟ ਲਾਵਾਂ ਵੀ ਸੱਟ ਕਿੰਨਾ ਕੁ ਲਾਉਂਦਾ, ਉੱਥੇ ਖੜ ਜਾ ਕਰ ਗੇੜੀ ਜੀ। ਮੈਂ ਕਰਾਂ ਲੱਤਾਂ ਬਾਤਾਂ ਕੜ ਚਾਰਦਾ, ਇਹ ਤਾਂ ਤੇਰਾ ਜ਼ਿੰਮੇਦਾਰ ਹੈ। ਹੋਰ ਬੰਦੇ ਨੇ ਤਾਂ ਲੱਤ ਤੁਹਾਡੇ ਘਰਾਂ ਚ।
ਉਧਰ ਹੋ ਜਾ।
ਚਲੋ ਠੀਕ ਹੈ।
ਪਿੱਛੇ ਹੋ ਜਾ।
ਇਹ ਨਿਕਲ ਹੈ।
ਠੀਕ ਹੈ ਵੀਰੇ।
ਬਸ ਦੰਦ ਕੱਢ।
ਹੱਥ ਪਰਾਂ ਕਰ ਉਂਗਲੀ।
ਜਿਵੇਂ ਮੈਂ ਤੁਰਿਆ ਜਾਂਦਾ ਤਾਂ ਛੱਡ ਦਿਆ ਕਰਾਂ, ਆਹੀ ਤੁਰਿਆ ਆਇਆ ਕਰੇ ਮੇਰੇ ਨਾਲ ਹੀ। ਹਾਂ, ਲੱਤਾਂ ਤਾਂ ਵੇ।
ਉਹਦੀ ਬਣਾ ਲੈ ਇੱਕ ਦੇ ਵਿੱਚ ਹੋਰ ਬਣਾਈ ਜਾਂਦਾ ਨਵੀਆਂ ਤੋਂ ਨਵੀਆਂ।
ਕੱਲ੍ਹ ਬਲੌਗ ਫੁੱਲ ਬਣਾਇਆ ਉੱਥੇ ਵੀ।
ਖੜਿਆਲ।
ਕੱਲ੍ਹ ਨਹੀਂ ਸੀ, ਪਰਸੋਂ ਦੇ।
ਪਾਇਆ ਕੱਲ੍ਹ ਦੀ।
ਪਾਇਆ ਕੱਲ੍ਹ ਦੀ, ਪਰਸੋਂ ਦੇ। ਉਹ ਰਾਤ ਨੂੰ 1 ਵਜੇ ਆਏ ਅਸੀਂ। ਮੋਟਰਸਾਈਕਲ ਚੱਕਣ ਵੀ ਲਾ ਲੈਂਦੇ ਨਾਲ।
ਚੱਲਣ ਤੋਂ ਪਹਿਲੀ ਨਿਗਾਹ ਚ ਆ ਗਿਆ ਤਾਂ ਬਾ, ਚੱਲਣ ਤੋਂ ਪਹਿਲੀ ਨਿਗਾਹ ਚ ਆ ਗਿਆ ਤਾਂ ਵੀ ਆ ਲਿਆਂਦਾ, ਆ ਲਿਆਂਦਾ।
ਇਹਨਾਂ ਦਾ ਫੋਟੋਆਂ ਦਾ ਇਦੋਂ ਹੀ ਪਹਿਲਾਂ ਪਾ ਤੀ ਗਰੁੱਪ ਚ ਹਨਾ, ਦੂਜੇ ਦੀ ਦਾ ਕਾਰਡ ਏ।
ਹੈ। ਕਾਰਡ ਪਾ ਰੱਖਦਾ। ਆਪ ਬਹਿ ਕੇ।
ਆਪ।
ਉਹਦੇ ਸੁੱਖੀ ਬੈਠਾ ਹੈ।
ਸੁੱਖੀ ਲੱਗਦਾ।
ਮੈਨੂੰ ਤਾਂ ਆਪ ਸੁੱਖੀ ਲੱਗਦਾ ਯਾਰ ਉਹ, ਜਿਹਦੀ ਕਾਰਡ ਤੇ ਫੋਟੋ ਲੱਗੀ ਹੋਈ ਹੈ। ਹਾਂ ਯਾਰ, ਮੈਂ ਜ਼ੂਮ ਕਰਕੇ ਦੇਖਿਆ, ਮੈਂ ਸੁੱਖੀ।
ਕਦੀ ਮੈਂ ਰੋਈ ਹੈ, ਸੁੱਖੀ ਹੈ, ਸੁੱਖੀ ਲੱਗਦਾ।
ਸੁੱਖੀ ਹੈ ਯਾਰ, ਟਰੈਕਟਰ ਵੀ 69 ਹੈ।
ਇਹ ਉੱਥੇ ਫੋਟੋ ਹੀ ਕਰਿਆ ਮੈਨੂੰ ਲੱਗਦਾ।
ਜਾਂ ਫਿਰ ਇਹ 69 ਤੇ ਉਹਨਾਂ ਨੇ ਹੋਰ ਵੀ ਲਾਇਆ ਹੈ। ਹਾਂ, ਪਾ ਲਓ। ਪੁਰਾਣਾ ਪਾ ਲਾਂਗੇ ਚ ਹਨਾ। ਕੀ ਕਰਨਾ ਤੇ ਦੇਖੇ ਜੀ ਹੁਣ।